ਚੰਨ ਪਰਦੇਸੀ ਹੈਲਪਿੰਗ ਗਰੁੱਪ ਟਰਸਟ ਦੇ ਪੰਜਵੇਂ ਪ੍ਰੋਜੈਕਟ ਤਾਰਾ ਚਿੰਨ੍ਹ ਚੰਨ ਪਰਦੇਸੀ ਮੁਫਤ ਸਿਲਾਈ ਸੈਂਟਰ ਤਾਰਾ ਚਿੰਨ੍ਹ ਦੇ ਬਾਰ੍ਹਵੇਂ ਦਿਨ ਦਾ ਉਦਘਾਟਨ ਉੱਘੇ ਸਮਾਜ ਸੇਵਕ ਐਡਵੋਕੇਟ ਗੁਰਪ੍ਰੀਤ ਸਿੰਘ ਕੈੜੇ ਅਤੇ ਐਡਵੋਕੇਟ ਭਰਪੂਰ ਸਿੰਘ ਧਾਲੀਵਾਲ ਜੋਤ ਪ੍ਰਜਵਲਿਤ ਕਰਕੇ ਕੀਤਾ। ਇਸ ਮੌਕੇ ਸੰਸਥਾ ਦੇ ਸੰਸਥਾਪਕ ਚੰਦਰ ਨਾਗਪਾਲ ਅਤੇ ਟਰਸਟੀ ਪੂਨਮ ਨਾਗਪਾਲ ਨੇ ਉਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ। ਟ੍ਰੇਨਰ ਸਰੋਜ ਮਹਿਰਾ ਅਤੇ ਸਿਲਾਈ ਸਿੱਖਿਆਰਥੀਆਂ ਨੇ ਵੀ ਆਪ ਜੀ ਨੂੰ ਫੁੱਲਾਂ ਦੇ ਹਾਰ ਭੇਂਟ ਕੀਤੇ। ਇਸ ਮੌਕੇ ਕੈੜੇ ਅਤੇ ਧਾਲੀਵਾਲ ਨੇ ਕੁੜੀਆਂ ਨਾਲ ਗੱਲਬਾਤ ਕੀਤੀ ਅਤੇ ਲਗਨ ਨਾਲ ਕੰਮ ਸਿੱਖ ਕੇ ਆਪਣੇ ਪੈਰਾਂ ਉੱਤੇ ਖੜ੍ਹੇ ਹੋ ਕੇ ਪਰਿਵਾਰ ਦਾ ਸਹਾਰਾ ਬਣਨ ਦਾ ਸੁਨੇਹਾ ਦਿੱਤਾ। ਇਸ ਮੌਕੇ ਉਨ੍ਹਾਂ ਸੰਸਥਾ ਵੱਲੋਂ ਪਿਛਲੇ ਸਾਢੇ ਛੱਬੀ ਮਹੀਨੇ ਤੋਂ ਚਲਾਏ ਜਾ ਰਹੇ ਦਵਾਈਆਂ ਦੇ ਲੰਗਰ ਦੀ ਸ਼ਲਾਘਾ ਕਰਦਿਆਂ ਦਵਾਈਆਂ ਲਈ ਸਹਿਯੋਗ ਰਾਸ਼ੀ ਭੇਂਟ ਕਰਦਿਆਂ ਕਿਹਾ, ਅਜੋਕੇ ਸਮੇਂ ਸਾਨੂੰ ਅਜਿਹੀਆਂ ਸੰਸਥਾਵਾਂ ਨੂੰ ਮਦਦ ਕਰਕੇ ਸਮਾਜ ਦੀ ਸੇਵਾ ਵਿੱਚ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ। ਮੈਨੂੰ ਪਹਿਲਾਂ ਵੀ ਦਵਾਈਆਂ ਦੇ ਲੰਗਰ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਮਰੀਜ਼ਾਂ ਦੀ ਹੋ ਰਹੀ ਸੇਵਾ ਦੇਖ ਮਨ ਗਦਗਦ ਹੋ ਉੱਠਿਆ। ਵਾਹਿਗੁਰੂ ਇਸ ਸੰਸਥਾ ਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਇਸ ਮੌਕੇ ਉਨ੍ਹਾਂ ਸਿਲਾਈ ਸੈਂਟਰ ਲਈ ਇੱਕ ਸਿਲਾਈ ਮਸ਼ੀਨ ਅਤੇ ਕੁਝ ਸਹਿਯੋਗ ਰਾਸ਼ੀ ਵੀ ਭੇਂਟ ਕੀਤੀ, ਜਿਸ ਲਈ ਸੰਸਥਾ ਦੇ ਸੰਸਥਾਪਕ ਚੰਦਰ ਨਾਗਪਾਲ ਅਤੇ ਟਰਸਟੀ ਪੂਨਮ ਨਾਗਪਾਲ ਨੇ ਉਹਨਾਂ ਵੱਲੋਂ ਦਿੱਤੇ ਸਹਿਯੋਗ ਅਤੇ ਇੱਥੇ ਆ ਕੇ ਕੁੜੀਆਂ ਨੂੰ ਆਸ਼ੀਰਵਾਦ ਦੇਣ ਲਈ ਧੰਨਵਾਦ ਕੀਤਾ ਤੇ ਕਿਹਾ, ਅਜਿਹੇ ਸਮਾਜ ਭਲਾਈ ਦੇ ਪ੍ਰੋਗਰਾਮ ਆਪ ਸਭ ਦਾਨੀਆਂ ਦੇ ਸਹਿਯੋਗ ਸਦਕਾ ਹੀ ਨੇਪਰੇ ਚੜ੍ਹਦੇ ਹਨ। ਇਸ ਮੌਕੇ ਇਹਨਾਂ ਸਾਰਿਆਂ ਤੋਂ ਇਲਾਵਾ ਇੰਚਾਰਜ ਆਕਾਸ਼ਦੀਪ ਵੀ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਕੈੜੇ, ਐਡਵੋਕੇਟ, ਜ਼ਿਲ੍ਹਾ ਕਚਹਿਰੀ Fatehgarh Sahib, ਲੀਗਲ ਜੁਆਇੰਟ ਸੈਕਟਰੀ, ਆਮ ਆਦਮੀ ਪਾਰਟੀ, ਤੇ ਮੇਰੇ ਨਾਲ ਮੇਰੇ ਸਾਥੀ ਇਹ ਭਰਪੂਰ ਸਿੰਘ ਧਾਲੀਵਾਲ, ਐਕਸ ਵਾਈਸ ਪ੍ਰਧਾਨ, ਡਿਸਟ੍ਰਿਕਟ ਬਾਰ ਐਸੋਸੀਏਸ਼ਨ Fatehgarh Sahib. ਅੱਜ ਅਸੀਂ ਇਹਨਾਂ ਦੇ ਨਿਮਾਣੇ ਜਿਹੇ ਸੱਦੇ ਉੱਤੇ ਉਰੇ ਅਸੀਂ ਆਏ, ਚੰਨ ਪਰਦੇਸੀ ਹੈਲਪ ਟਰਸਟ ਵਿੱਚ ਆਏ ਤੇ ਆ ਕੇ ਅਸੀਂ ਦੇਖਿਆ ਇਹਨਾਂ ਦਾ ਬਹੁਤ ਵਧੀਆ ਕੈਂਪ, ਕੁੜੀਆਂ ਦਾ ਕੈਂਪ, ਸਿਲਾਈ ਮਸ਼ੀਨ ਦਾ ਕੈਂਪ, ਕੱਪੜੇ ਸੀਨ ਦਾ ਕੈਂਪ। ਸਭ ਤੋਂ ਵੱਡੀ ਗੱਲ, ਇਹ ਪੂਰੇ ਤਿੰਨ ਚਾਰ ਸਾਲ ਹੋ ਗਏ ਇਹਨਾਂ ਨੂੰ ਹੈਲਪਿੰਗ ਟਰਸਟ, ਚੰਨ ਪਰਦੇਸੀ ਹੈਲਪਿੰਗ ਟਰਸਟ ਨੂੰ ਚਲਾਉਂਦੇ ਹੋਏ। ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਜੋ ਫ੍ਰੀ ਲੰਗਰ ਦਵਾਈਆਂ ਦਾ ਲਗਾ ਰਹੇ ਨੇ ਤੇ ਨਾਲ ਦੀ ਨਾਲ ਇਹ ਕੁੜੀਆਂ ਜੋ ਗਰੀਬ ਪਰਿਵਾਰ ਤੋਂ ਕੁੜੀਆਂ ਨੇ, ਇਹਨਾਂ ਨੂੰ ਸਿਲਾਈ ਸੈਂਟਰ ਦਾ ਕੋਰਸ ਵੀ ਕਰਾ ਰਹੇ ਨੇ ਤੇ ਬਹੁਤ ਜ਼ਿਆਦਾ ਪੁੰਨ ਦਾ ਕੰਮ ਕਰ ਰਹੇ ਨੇ। ਮੈਂ ਇੱਥੇ ਇਹਨਾਂ ਦੇ ਸਟਾਫ ਦਾ, ਇਹਨਾਂ ਦਾ ਆਪਣੇ ਤਹਿ ਦਿਲੋਂ, ਆਪਣੇ ਸਾਥੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਅਸੀਂ ਚੰਨ ਪਰਦੇਸੀ ਹੈਲਪਿੰਗ ਟਰਸਟ ਦੇ ਸੱਦੇ ਤੇ ਇੱਥੇ ਪਹੁੰਚੇ ਹਾਂ ਅਸੀਂ, ਤੇ ਅਸੀਂ ਜਦੋਂ ਆ ਕੇ ਦੇਖਿਆ ਇੱਥੇ ਸਾਡੇ ਗੁਰਪ੍ਰੀਤ ਸਿੰਘ ਕੈੜੇ ਜੀ, ਸੈਕਟਰੀ ਸਾਹਿਬ ਸਾਡੇ, ਤੇ ਉਹਨਾਂ ਦੇ ਨਾਲ ਜਦੋਂ ਦੇਖਿਆ ਤਾਂ ਉਹਦੇ ਬਹੁਤ ਵਧੀਆ ਜਿਹੜਾ ਇਹਨਾਂ ਦਾ ਉਪਰਾਲਾ ਹੈ ਸੰਸਥਾ ਦਾ, ਦਵਾਈਆਂ ਦਾ ਜਿਹੜਾ ਲੰਗਰ ਹੈ ਉਹ ਵੀ ਫ੍ਰੀ ਆ, ਬੱਚਿਆਂ ਦੀ ਜਿਹੜੀ ਸਿਲਾਈ ਕਢਾਈ ਦਾ ਜਿਹੜਾ ਉਹ ਵੀ ਉਪਰਾਲਾ ਇਹਨਾਂ ਦਾ ਬਹੁਤ ਵਧੀਆ ਉਹ ਕਰ ਰਹੇ ਨੇ ਇਹ ਕਰਕੇ। ਇਸ ਕਰਕੇ ਸਾਡੇ ਮਨ ਦੀ ਇੱਛਾ ਵੀ ਇਹਨਾਂ ਦਾ ਜਿਹੜਾ ਕ- ਉਹ ਆ, ਬੱਚਿਆਂ ਦੀ ਵੱਧ ਤੋਂ ਵੱਧ ਹੋਰ ਵੀ ਹੈਲਪ ਕਰਨ, ਤਾਂ ਜਾ ਕੇ ਬੱਚਿਆਂ ਨੂੰ ਕੋਈ ਕੋਈ ਆਪਣਾ ਰੁਜ਼ਗਾਰ ਕਰ ਸਕਣਗੇ ਉਹ ਆਪਣਾ, ਕਿਤੇ ਕੱਲ੍ਹ ਨੂੰ ਇਨ ਫਿਊਚਰ ਦੇ ਵਿੱਚ ਕਿਤੇ ਕੋਈ ਉਹਨਾਂ ਨੂੰ ਪ੍ਰੋਬਲਮ ਨਹੀਂ ਆਊਗੀ, ਜੇ ਉਹ ਆਪਣੇ ਹੱਥੀਂ ਕਿਤੇ ਅਹ, ਸਿੱਖਿਆ ਹੋਊਗਾ ਉਹਨਾਂ ਨੇ ਕੁਝ ਕਰ। ਇਸ ਕਰਕੇ ਇਹਨਾਂ ਸੰਸਥਾ ਦਾ ਜਿਹੜਾ ਕ- ਕਾਰੋਬਾਰ ਕਰ ਰਹੇ ਨੇ, ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਇਹ ਚੱਲ ਕੇ, ਤੇ ਇਹਦੇ 'ਚ ਜਿਹੜਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇੱਥੇ।
ਸੇਵਾ ਨਾਰਾਇਣ ਸੇਵਾ, ਇਸ ਮਿਸ਼ਨ ਨੂੰ ਲੈ ਕੇ ਛੇ ਜੁਲਾਈ ਦੋ ਹਜ਼ਾਰ ਬਾਈ ਨੂੰ ਜੋ ਦਵਾਈਆਂ ਦਾ ਲੰਗਰ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਸਾਡਾ ਇਹ ਪੰਜਵਾਂ ਪ੍ਰੋਜੈਕਟ ਸ਼ੁਰੂ ਹੋਇਆ ਹੈ ਸਿਲਾਈ ਸੈਂਟਰ ਦਾ, ਜਿਸ ਦੇ ਵਿੱਚ ਕੁੜੀਆਂ ਨੂੰ ਸਿਲਾਈ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਸਾਡੇ ਕੋਲ ਲਗਭਗ ਗਿਆਰਾਂ ਕੁੜੀਆਂ ਨੇ ਜੋ ਇੱਥੇ ਫ੍ਰੀ ਸਿਲਾਈ ਸਿੱਖ ਰਹੀਆਂ ਨੇ। ਇਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੁਝ ਵੀ ਲੈ ਕੇ ਆਉਣ ਦੀ ਲੋੜ ਨਹੀਂ ਹੁੰਦੀ ਸਿਵਾਏ ਆਪਣੇ ਕੱਪੜੇ ਦੇ। ਜੋ ਕੱਪੜਾ ਇਹਨਾਂ ਨੇ ਸਿਲਣਾ ਆਪਣੇ ਘਰ ਵਾਸਤੇ ਜ਼ਰੂਰਤ ਹੈਗੀ ਹੈ, ਜੋ ਉਹ ਕਰਨਾ। ਪਹਿਲਾਂ ਜੋ ਕਟਿੰਗ ਹੈ ਉਹ ਪੇਪਰ ਦੇ ਉੱਤੇ ਸਿਖਾਈ ਗਈ ਹੈ ਇਹਨਾਂ ਨੂੰ। ਉਸ ਤੋਂ ਬਾਅਦ ਹੁਣ ਜੋ ਆਪਣਾ ਆਪਣਾ ਕੱਪੜਾ ਲੈ ਕੇ ਆ ਰਹੀਆਂ ਨੇ ਕੁੜੀਆਂ ਨੇ, ਹੁਣ ਫਰਾਕ ਵੀ ਸਿਲਣੇ ਸਿੱਖ ਲਏ ਹੈ ਤੇ ਸ਼ਰਟਾਂ ਵਗੈਰਾ ਵੀ ਸਿਖਾਈਆਂ, ਸਲਵਾਰਾਂ ਬਾਅਦ ਸਿਖਾਈਆਂ ਜਾਣਗੀਆਂ, ਹੋਰ ਕੰਮ ਇਹਨਾਂ ਦੇ ਨਾਲ ਨਾਲ ਸਿਖਾਇਆ ਜਾ ਰਿਹਾ। ਤੋ ਲੇਡੀਜ਼ ਟੇਲਰਿੰਗ ਦਾ ਕੰਮ ਕਰਕੇ ਕੋਈ ਵੀ ਲੇਡੀਜ਼ ਘੱਟ ਤੋਂ ਘੱਟ ਹਜ਼ਾਰ ਅੱਠ ਸੌ ਰੁਪਏ ਆਰਾਮ ਨਾਲ ਕਮਾ ਸਕਦੀ ਹੈ। ਅੱਜ ਜੇ ਗੱਲ ਕਰੀਏ ਢਾਈ ਤਿੰਨ ਸੌ ਰੁਪਏ ਘੱਟ ਕਿਸੇ ਸੂਟ ਦੀ ਸਿਲਾਈ ਨਹੀਂ ਹੈਗੀ, ਮਾੜੇ ਤੋਂ ਮਾੜੇ ਸੂਟ ਦੀ ਵੀ। ਸੋ ਟਾਈਮ ਤੇ ਉਹ ਵੀ ਨਹੀਂ ਮਿਲਦੇ। ਸੋ ਕੰਮ ਬਹੁਤ ਹੈਗਾ, ਕਰਨੇ ਵਾਲੇ ਵਾਸਤੇ ਕੰਮ ਦੀ ਕਮੀ ਨਹੀਂ, ਲੇਕਿਨ ਉਹਨੂੰ ਸਕਿੱਲ ਚਾਹੀਦੀ ਸੀਗੀ। ਉਹ ਸਾਡਾ ਜੋ ਆਈਡੀਆ ਸੀਗਾ ਸਿਲਾਈ ਸੈਂਟਰ ਅਸੀਂ ਸ਼ੁਰੂ ਕੀਤਾ ਸੀ ਸੋਲਾਂ ਤਰੀਕ ਨੂੰ, ਇਸੇ ਮਹੀਨੇ ਸੋਲਾਂ ਤਰੀਕ ਨੂੰ ਸ਼ੁਰੂ ਹੋਇਆ ਤੇ ਦੋ ਮਹੀਨੇ ਦਾ ਕੋਰਸ ਹੈਗਾ ਇਹਨਾਂ ਦਾ, ਜਿਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਦਾ ਖਰਚਾ ਨਹੀਂ ਹੈਗਾ, ਸਭ ਕੁਝ ਇੱਥੋਂ ਫ੍ਰੀ ਹੈ ਤੇ ਇਹਨਾਂ ਰੱਖੀ ਹੋਈ ਹੈ, ਸੈਲਰੀ ਬੇਸਡ ਹੈ ਤੇ ਇਹਨਾਂ ਨੂੰ ਲਗਾਤਾਰ ਦਸ ਤੋਂ ਬਾਰਾਂ ਇਹਨਾਂ ਦੀ ਕਲਾਸ ਚੱਲ ਰਹੀ ਹੈ। ਹੋਰ ਵੀ ਜੇ ਕੋਈ ਕੁੜੀਆਂ ਆਉਂਦੀਆਂ ਨੇ ਤਾਂ ਇੱਕ ਦੋ ਕੁੜੀਆਂ ਐਡਜਸਟ ਕੀਤੀਆਂ ਜਾ ਸਕਦੀਆਂ ਨੇ ਤੇ ਜਿਹੜੀਆਂ ਉਸ ਤੋਂ ਬਾਅਦ ਹੋਣਗੀਆਂ ਉਹਨਾਂ ਨੂੰ ਨੈਕਸਟ ਬੈਚ ਦੇ ਵਿੱਚ ਅਸੀਂ ਸ਼ਾਮਿਲ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਔਰ ਅੱਜ ਸਾਡੇ ਵਿਚਕਾਰ ਸਾਡੇ ਮੁੱਖ, ਸੋ ਅੱਜ ਇਸ ਸਿਲਾਈ ਸੈਂਟਰ ਦਾ ਉਦਘਾਟਨ ਕਰਨ ਦੇ ਲਈ ਅੱਜ ਪਹੁੰਚੇ ਨੇ ਸਾਡੇ ਵਿਚਕਾਰ ਸਾਡੇ ਮਿੱਤਰ, ਜੋ ਇਸ ਇਲਾਕੇ ਦੇ ਜਾਣੀ ਪਛਾਣੀ ਸ਼ਖਸੀਅਤ ਨੇ, ਕਿਉਂਕਿ ਇੱਥੇ ਉਹਨਾਂ ਨੇ ਐਮਸੀ ਦਾ ਇਲੈਕਸ਼ਨ ਵੀ ਲੜਿਆ। ਸੋ ਮੇਰੀ ਮੁਰਾਦ ਹੈ ਵੀਰ ਗੁਰਪ੍ਰੀਤ ਸਿੰਘ ਕੈੜੇ, ਜੋ ਐਡਵੋਕੇਟ ਦੇ ਪੇਸ਼ੇ ਤੋਂ ਨੇ, ਰਾਜਨੀਤੀ ਦੇ ਵਿੱਚ ਚੰਗੀ ਖਾਸੀ ਪਕੜ ਹੈ ਇਹਨਾਂ ਦੀ, ਆਮ ਆਦਮੀ ਪਾਰਟੀ ਦੇ ਵਿੱਚ ਇਹ ਕਰਦੇ ਨੇ। ਵੈਸੇ ਆਮ ਤੌਰ ਤੇ ਅਸੀਂ ਪਾਰਟੀ ਦਾ ਨਾਮ ਬੇਸ਼ੱਕ ਨਹੀਂ ਲੈਂਦੇ, ਪਰ ਇਹਨਾਂ ਦੀ ਪਕੜ ਹੈ। ਸੋ ਸਰਕਾਰ ਵੀ ਇਹਨਾਂ ਦੀ ਹੈ, ਮਾਲਿਕ ਨੇ। ਤੇ ਇਸ ਦੇ ਨਾਲ ਇਹਨਾਂ ਦੇ ਦੋਸਤ ਐਡਵੋਕੇਟ ਸਿੰਘ ਧਾਲੀਵਾਲ ਜੀ ਆਏ ਨੇ, ਅਸੀਂ ਉਹਨਾਂ ਦਾ ਵੀ ਨਿੱਘਾ ਸਵਾਗਤ ਕਰਦੇ ਹਾਂ। ਸਾਡੇ ਸਟਾਫ ਵੱਲੋਂ, ਸਾਡੇ ਟਰਸਟ ਵੱਲੋਂ ਇਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ, ਕੁੜੀਆਂ ਵੱਲੋਂ ਤਾਲੀਆਂ ਵਜਾ ਕੇ ਇਹਨਾਂ ਦਾ ਸਵਾਗਤ ਕੀਤਾ ਗਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਤੇ ਸਰਦਾਰ ਗੁਰਪ੍ਰੀਤ ਸਿੰਘ ਕੈੜਾ ਜੀ ਜੋ ਸਾਡੇ ਵਿੱਚ ਅੱਜ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਨੇ, ਉਹਨਾਂ ਨੇ ਜੋਤ ਜਲਾ ਕੇ ਅੱਜ ਦਾ ਉਦਘਾਟਨ ਕੀਤਾ ਹੈ ਤੇ ਬੜੀ ਵੱਡੀ ਖੁਸ਼ੀ ਦੀ, ਸਾਡੇ ਵਾਸਤੇ ਬੜੇ ਫਖਰ ਦੀ ਗੱਲ ਹੈ ਕਿ ਇਹਨਾਂ ਨੇ ਇੱਕ ਸਿਲਾਈ ਮਸ਼ੀਨ ਭੇਟ ਕੀਤੀ ਹੈ। ਸੋ ਅਸੀਂ ਇਹਨਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਲਫ਼ਜ਼ ਨਹੀਂ ਹੈ, ਕਿਉਂਕਿ ਇਹਨਾਂ ਲੜਕੀਆਂ ਨੂੰ ਸਿੱਖਣ ਵਾਸਤੇ ਸਾਨੂੰ ਗਿਆਰਾਂ ਮਸ਼ੀਨਾਂ ਦੀ ਲੋੜ ਸੀ, ਜੋ ਸਾਡੇ ਕੋਲ ਆਪਣੀਆਂ ਜੇ ਮਸ਼ੀਨਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਤਿੰਨ ਮਸ਼ੀਨਾਂ ਨੇ, ਬਾਕੀ ਅੱਠ ਮਸ਼ੀਨਾਂ ਸਾਡੇ ਕੋਲ ਜਿਹੜੀਆਂ ਨੇ, ਉਹ ਪੰਜ ਛੇ ਮਸ਼ੀਨਾਂ ਅਸੀਂ ਕਿਸੇ ਤੋਂ ਉਧਾਰੇ ਲੈ ਕੇ ਕੰਮ ਚਲਾ ਰਹੇ ਹਾਂ। ਸੋ ਉਸ ਦੇ ਵਿੱਚ ਇੱਕ ਮਸ਼ੀਨ ਦਾ ਬਹੁਤ ਵੱਡਾ ਸਹਿਯੋਗ ਹੈ ਔਰ ਅਸੀਂ ਇਹ ਵੀ ਅਨਾਉਂਸ ਕੀਤਾ ਕਿ ਇੱਕ ਮਸ਼ੀਨ ਨਵੀਂ ਜੋ ਲੜਕੀ ਫਸਟ ਆਏਗੀ, ਉਸ ਨੂੰ ਅਸੀਂ ਬਤੌਰ ਇਨਾਮ ਦੇ ਕੇ ਵੀ ਨਵਾਜ਼ਾਂਗੇ ਤੇ ਸਾਰੀਆਂ ਲੜਕੀਆਂ ਨੂੰ ਡੀਸੀ ਮੈਡਮ ਵੱਲੋਂ ਸਰਟੀਫਿਕੇਟ ਦਿਵਾ ਕੇ ਇਹਨਾਂ ਦਾ ਸਤਿਕਾਰ ਕੀਤਾ ਜਾਊਗਾ, ਤਾਂ ਜੋ ਇਹਨਾਂ ਨੂੰ ਨੌਕਰੀ ਵੀ ਕੋਈ ਮਿਲ ਸਕੇ ਤੇ ਪ੍ਰਾਈਵੇਟ ਲੋਨ ਦੇ ਵਾਸਤੇ ਵੀ ਇਹਨਾਂ ਨੂੰ ਅਸੀਂ ਵਾਅਦਾ ਕੀਤਾ ਕਿ ਪੱਚੀ ਤੀਹ ਹਜ਼ਾਰ ਦਾ ਲੋਨ ਅਗਰ ਕਿਸੇ ਨੂੰ ਚਾਹੀਦਾ ਹੋਵੇ ਕੰਮ ਸ਼ੁਰੂ ਕਰਨ ਵਾਸਤੇ, ਸਿਲਾਈ ਦਾ ਕੰਮ ਕਰਨਾ ਹੋਏਗਾ, ਤਾਂ ਅਸੀਂ ਜਿਸ ਤਰੀਕੇ ਵੀ ਹੋਏਗਾ ਉਹ ਹਰ ਹਾਲਤ ਵਿੱਚ ਵੀ ਤੁਹਾਡਾ ਲੋਨ ਵੀ ਪਾਸ ਕਰਵਾ ਕੇ ਦੇਵਾਂਗੇ। ਧੰਨਵਾਦ ਜੀ, ਧੰਨਵਾਦ। ਫਿਰ ਇੱਕ ਵਾਰ ਵੀਰ ਗੁਰਪ੍ਰੀਤ ਸਿੰਘ ਕੈੜੇ ਦਾ ਔਰ ਭਾਈ ਭਰਪੂਰ ਸਿੰਘ ਧਾਲੀਵਾਲ ਜੀ ਦਾ ਇੱਥੇ ਨਿੱਘਾ ਸਵਾਗਤ ਕਰਦੇ ਹਾਂ ਅਤੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਦਿਲ।